ਕਬਜ਼ਾ ਹੁੰਦਾ ਕਿਵੇਂ? ਇਹ ਕਬਜ਼ਾ ਕਰਨ ਆ ਗਏ। ਮੇਰਾ ਨਿਕਲਦਾ ਹੈ, ਸੱਤ ਲੱਖ ਰੁਪਏ ਮਿਹਨਤ ਹੈ।
दो बंदे आए, चार पांच बंदे आए सरदार के वो।
ਕੋਰਟ ਦਾ ਮੁਕੱਦਮਾ ਚੱਲਣ ਦੇ ਬਾਵਜੂਦ ਵੀ ਇੱਥੇ ਗੁੰਡਾਗਰਦੀ ਸ਼ਰੇਆਮ ਹੋ ਰਹੀ ਆ।
ਉਰੇ ਉਰੇ ਜਦੋਂ ਠੇਕਾ ਲੈਤਾ, ਮੇਰਾ ਚਾਲੀ ਬਿਆਲੀ ਲੱਖ ਰੁਪਏ ਬੈਲੈਂਸ ਪਿਆ।
ਹਾਂਜੀ।
ਇੰਨਾ ਕਿੰਨੀ ਇੰਨਾ ਕਿ ਨਹੀਂ ਮੇਰਾ ਚਾਲੀ ਬਿਆਲੀ ਲੱਖ ਰੁਪਏ ਬੈਲੈਂਸ ਪਿਆ ਗਾ। ਮੈਨੂੰ ਇਹਨਾਂ ਨੇ ਦੋ ਤਿੰਨ ਵਾਰੀ ਟੌਰਚਰ ਕੀਤਾ ਪਹਿਲਾਂ। ਮੈਂ ਛੇ ਸੱਤ ਮਹੀਨਿਆਂ ਤੋਂ ਉਰੇ ਨਾ ਕੰਮ ਕਰ ਰਿਹਾ ਸੀ, ਮੇਰਾ ਚੌਂਕੀਦਾਰ ਰੱਖਿਆ ਹੋਇਆ ਸੀ। ਅਸੀਂ ਕੋਰਟ ਦੇ ਵਿੱਚ, ਲੇਬਰ ਕੋਰਟ ਦੇ ਵਿੱਚ ਵੀ ਕੇਸ ਪਾਇਆ ਸੀ ਤੇ ਵੱਡੇ ਕੋਰਟ ਦੇ ਵਿੱਚ ਵੀ ਪਾਇਆ ਸੀ। ਉੱਥੋਂ ਜਿਹੜੀ ਕਾਰਵਾਈ ਹੋਈ ਸੀ, ਉਹਨਾਂ ਨੇ ਮੇਰਾ ਕੋਰਟ ਕੇਸ ਦਰਜ ਕਰਕੇ ਪੁਲਿਸ ਥਾਣੇ ਨਾਲ ਰਿਪੋਰਟ ਤੋਰੀ ਛੇ ਨੰਬਰ ਚੌਂਕੀ। ਉੱਥੇ ਰਜੇਸ਼ ਠਾਕਰ ਜੀ ਸੀ, ਉਹਨਾਂ ਨੇ ਨਾ ਸਰਕਾਰੀ ਬੰਦਾ ਤੋਰ ਕੇ ਕਾਰਵਾਈ ਸਰਕਾਰੀ ਬੰਦਾ ਤੋਰ ਕੇ ਕਾਰਵਾਈ ਕੀਤੀ ਸੀ ਉਹਨਾਂ ਨੇ।
ਇੱਧਰ ਸਾਹਮਣੇ।
ਜਿਹੜੀ ਉਹਨਾਂ ਨੇ ਕਾਰਵਾਈ ਕੀਤੀ, ਉਹਨਾਂ ਨੇ ਮੇਰਾ ਅਠੱਤੀ ਲੱਖ ਰੁਪਏ ਨਾਲ ਸਰਦਾਰਾਂ ਕੰਨੀ ਮੇਰੀ ਪੇਮੈਂਟ ਕੱਢੀ ਸੀ, ਨਿਕਲੀ ਸੀ।
ਅੱਛਾ ਜੀ। ਇਹ ਹੈ ਕੌਣ, ਕਿ- ਕੌਣ ਬੰਦੇ ਨੇ?
ਇਹ ਬੰਦੇ ਨੇ ਜੀ ਦੁੱਗਰੀ ਦੇ ਰਹਿਣ ਵਾਲੇ ਨੇ। ਇਹਨਾਂ ਦੀ ਸੱਤ ਫੇਜ਼ ਦੇ ਵਿੱਚ ਫੋਕਲ ਬੈਂਡ ਫੈਕਟਰੀ ਆ, ਟਾਇਰ ਬਣਦਾ, ਮਹਿੰਦਰਾ ਟਾਇਰ ਬਣਦਾ ਜੀ ਇਹਨਾਂ ਦੇ।
ਇੱਥੇ ਕੀ ਬਣ ਰਿਹਾ ਸੀਗਾ?
ਉਰੇ ਇਹਨਾਂ ਦਾ ਮਾਲ ਬਣ ਰਿਹਾ ਜੀ। ਆਹ ਮਾਲ ਮਾਲ ਬਣਾਉਣ ਦਾ ਮੈਂ ਠੇਕਾ ਲਿੱਤਾ ਸੀ, ਐਗਰੀਮੈਂਟ
ਅੱਛਾ ਜੀ।
ਕਿੰਨ- ਕਿੰਨੇ ਸਾਲ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਉਰੇ ਸਾਨੂੰ ਹੋ ਗਏ ਦੋ ਹਜ਼ਾਰ ਚੌਵੀ ਦੇ ਛੇਵੇਂ ਮਹੀਨੇ ਕੰਮ ਸ਼ੁਰੂ ਕੀਤਾ ਸੀ ਜੀ ਅਸੀਂ।
ਦੋ ਹਜ਼ਾਰ ਚੌਵੀ 'ਚ ਕੰਮ ਕੀਤਾ ਜੀ?
ਹਾਂ, ਛੇਵੇਂ ਮਹੀਨੇ ਜੀ।
ਛੇਵੇਂ ਮਹੀਨੇ।
ਤੇ ਪੇਮੈਂਟ ਦਾ ਐਗਰੀਮੈਂਟ ਕਿਵੇਂ ਹੋਇਆ ਸੀ?
ਪੇਮੈਂਟ ਦਾ ਮੇਰੇ ਕੋਲ ਐਗਰੀਮੈਂਟ ਪਿਆ ਜੀ। ਰੇਟ ਹੋਇਆ ਜੀ ਮੇਰਾ ਆਰਸੀਸੀ ਨਾਪ ਕੇ ਨੌ ਸੌ ਰੁਪਏ ਸਕੁਅਰ ਫੁੱਟ। ਉਹ ਮੈਨੂੰ ਕਹਿੰਦੇ ਅਸੀਂ ਆਰਸੀਸੀ ਨਹੀਂ ਨਾਪਣੀ, ਅਸੀਂ ਕੱਲਾ ਲੈਂਟਰ ਨਾਪਣਾ।
ਇਹ ਐਗਰੀਮੈਂਟ ਹੈ ਤੁਹਾਡਾ?
ਹਾਂ, ਐਗਰੀਮੈਂਟ ਆ ਜੀ। ਆਹ ਕਿਹੜਾ ਗਵਾਹ ਗਾ। ਇਹਨਾਂ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਤੂੰ ਇਕਵੰਜਾ ਹਜ਼ਾਰ ਰੁਪਏ ਲੈ ਲਾ, ਪੰਜ ਛੇ ਦਿਨ ਪਹਿਲਾਂ ਵੀ ਬਿਆਨ ਮੁੱਕਰ ਜਾ।
ਅੱਛਾ ਜੀ।
ਉਹਦਾ ਵੀ ਦੂਜੇ ਦਿਨ ਟੈਂਪੂਆਂ ਨਾਲ ਗਿੱਲ ਰੋਡ ਤੇ ਨਾ ਡੱਬਾ ਰੋਡ ਤੇ ਐਕਸੀਡੈਂਟ ਹੋ ਗਿਆ। ਸੋਲ ਜੀ ਨੇ ਆਖਿਆ ਜੀ, ਉਹਦੀ ਰਿਕਾਰਡਿੰਗ ਮੇਰੇ ਕੋਲੇ ਪਈ ਆ, ਉਹਦਾ ਵੀ ਬਿਆਨ ਲੈਤਾ ਮੈਂ। ਉਹ ਵਿਚਾਰਾ ਹਸਪੀਟਲ ਦੇ ਵਿੱਚ ਪਿਆ, ਉਹਦੀ ਬਾਂਹ ਦੇ ਵਿੱਚ ਗਰੇਵਾਲ।
ਅੱਛਾ ਜੀ।
ਹੁਣ ਕਿਹਨੂੰ ਕੁੱਟ ਕੇ ਗਏ ਨੇ? ਹੁਣ ਕੀ ਮੇਨ ਮੁੱਦਾ ਤੁਹਾਡਾ?
ਹੁ- ਹੁਣ ਮੇਰਾ ਚੌਂਕੀਦਾਰ ਰੱਖਿਆ ਹੋਇਆ ਸੀ ਜੀ, ਉਹਨੂੰ ਕੁੱਟ ਕੇ ਸਰਦਾਰ ਦੇ ਦੋਨੇ ਮੁੰਡੇ ਸਰਦਾਰ ਆਏ, ਚਾਰ ਪੰਜ ਬੰਦੇ ਹੋਰ ਆਏ ਸੀ, ਉਹਨੂੰ ਕੁੱਟ ਕੇ ਸਮਾਨ ਕੱਢ ਕੇ ਬਾਹਰ ਚਲੇ ਗਏ।
ਹਾਂਜੀ।
ਵੀਰੇ ਠੇਕੇਦਾਰ ਨੂੰ ਕਹਿੰਦੇ ਵੀ ਤੇਰਾ ਵੀ ਆਹੀ ਹਾਲ ਕਰਾਂਗੇ, ਵੀ ਨੂਰੇ ਬੜੀ ਨਾ।
ਤੇ ਹੁਣ ਮਸਲਾ ਕੀ ਹੋਇਆ?
ਹੁਣ ਮਸਲਾ ਹੋਇਆ ਜੀ, ਕੱਲ ਅਸੀਂ ਬੈਠੇ ਸੀ ਕੁਲਵੰਤ ਸਿੱਧੂ ਜੀ ਕੋਲੇ, ਉਹ ਕਹਿੰਦੇ ਵੀ ਪੰਦਰਾਂ ਲੱਖ ਲੈ ਲਾ, ਵੀਹ ਲੱਖ ਲੈ ਲਾ, ਕੋਈ ਪੱਚੀ ਲੱਖ। ਅਸੀਂ ਆਖਿਆ ਸੀ ਪੂਰਾ ਆਪਦਾ ਕਿੰਨੀ ਪਰਚੀ ਬਣੀ ਉਹਨੇ ਪੈਸੇ ਲੈਣੇ ਨੇ, ਅਸੀਂ ਥੋੜੇ ਪੈਸੇ ਨਹੀਂ ਲੈਣੇ। ਆ
ਕਿੰਨੀ ਕਿੰਨੀ ਪੇਮੈਂਟ ਹੈ?
ਕੀ ਕੀ ਨਾਮ ਹੈ ਉਹਨਾਂ ਦਾ, ਮੇਨ ਸਰਦਾਰ ਦਾ?
ਮਹਿੰਦਰ ਸਿੰਘ ਨਾਮ ਆ ਜੀ। ਉਹਨਾਂ ਦੇ ਦੋ ਬੇਟੇ ਨੇ, ਤਿੰਨ ਬੇਟੇ ਨੇ, ਦੋ ਬੇਟੇ ਨਾਲ ਨੇ, ਇੱਕ ਬੇਟਾ ਅੱਡਾ, ਉਹਨਾਂ ਦੀ ਪਰਾ ਜਗ੍ਹਾ ਗਈ।
ਤੁਸੀਂ ਕਿੱਦਾਂ ਕਹਿ ਸਕਦੇ ਵੀ ਉਹਨਾਂ ਨੇ ਕੁੱਟਮਾਰ ਕੀਤੀ ਹੈ?
ਸਾਨੂੰ ਬੰਦੇ ਬਾਹਰ ਚੌਂਕੀਦਾਰ ਉਰੇ ਹੁੰਦਾਗਾ ਜੀ। ਹਾਂ, ਪਹਿਲਾਂ ਵੀ ਆਉਂਦੇ ਨੇ, ਲੈਂਟਰ ਵਾਲੇ ਦਿਨ ਵੀ ਉਹਨਾਂ ਦੇ ਬੇਟੇ ਆਏ ਨੇ, ਇਹਨਾਂ ਨੇ ਪਹਿਚਾਣ ਕੀਤੀ ਆ। ਇਹਦੇ ਨਾਲ ਆ ਕੇ ਬੋਲੇ ਨੇ, ਅੰਦਰ ਬੁਲਾ ਲਿਆ ਇਹਨੂੰ ਪਿਆਰ ਨਾਲ, ਇਹਨੂੰ ਅੰਦਰ ਬੁਲਾ ਕੇ ਕੁੱਟਣ ਲੱਗ ਗਏ। ਕਹਿੰਦੇ ਰੇੜੀ ਚੱਕ, ਸਮਾਨ ਲੱਦ, ਉਰੋਂ ਚੱਲ। ਇਹਨੂੰ ਬਹੁਤ ਲੱਤਾਂ ਨਾਲ, ਚਾਰ ਪੰਜ ਬੰਦੇ ਹੋਰ ਸੀ।
ਹੁਣ- ਹੁਣ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆਈ ਹੈ ਸਾਡੇ ਨਾਲ ਇਨਸਾਫ ਕੀਤਾ ਜਾ ਵੀ ਆ ਗਰੀਬ ਬੰਦੇ ਨੂੰ ਕੁੱਟਿਆ, ਇਹਦਾ ਕੀ ਕਸੂਰ ਆ? ਪੰਗਾ ਲੈਣਾ ਮੇਰੇ ਨਾਲ ਲੈਣ, ਇਹਨੂੰ ਤਾਂ ਕੋਈ ਲੜਾਈ ਕਰਨ ਦੀ ਲੋੜ ਹੀ ਨਹੀਂ।
ਤੇ ਐਸਐਚਓ ਦਾ ਵੀ ਆਰੋਪ ਲਾ ਰਹੇ ਤੁਸੀਂ, ਐਸਐਚਓ ਦਾ ਕੀ ਮੈਂ- ਮ- ਮਸਲਾ ਹੈ?
ਕੁਲਵੰਤ ਕੌਰ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਜੀ। ਸੱਗੂ ਜੀ ਕਹਿੰਦੇ ਕਿਹੜੇ ਉਰੇ ਰਹਿ ਗਏ ਨੇ, ਸੋਹਲ ਸਾਹਿਬ ਨੇ ਪ੍ਰੋਪਰਟੀ ਡੀਲਰ ਸਰਦਾਰ ਦੇ ਨਾਲ ਨੇ, ਉਹਨਾਂ ਨੇ ਪਰਲੀ ਜਗ੍ਹਾ ਸਰਦਾਰ। ਉਹ ਕਹਿੰਦੇ ਅਸੀਂ ਐਸ ਐਸ ਐਚ ਓ ਸਾਹਿਬ ਅਸੀਂ ਬੁਲਾਈ ਆ ਵੀ ਪਹਿਲਾਂ ਰਜੇਸ਼ ਠਾਕੁਰ ਜੀ ਦੀ ਅਸੀਂ ਬਦਲੀ ਕਰਾਈ ਆ। ਉਹਨੇ ਮੈਨੂੰ ਸਰੇਆਮ ਆਖਿਆ ਮੈਂ ਅਸੀਂ ਬੁਲਾਈ ਆ ਉਰੇ।
ਉਹ ਕੁਲਵੰਤ ਕੌਰ ਸਾਡੀ ਕੋਈ ਮਦਦ ਨਹੀਂ ਕਰ ਰਹੀ, ਉਹਨਾਂ ਦੀ ਸਪੋਰਟ ਲੈ ਰਹੀ ਆ। ਅਸੀਂ ਸਵੇਰੇ ਵੀ ਗਏ ਸੀ ਉਹਨਾਂ ਕੋਲੇ, ਸਵੇਰੇ ਸਾਨੂੰ ਕਹਿੰਦੀ ਕੋਈ ਗੱਲ ਨਹੀਂ, ਮੈਂ ਦੇਖ ਲਊ। ਉਹਨਾਂ ਨੇ ਉਰੇ ਠੇਕੇਦਾਰ ਵਾੜਿਆ ਸੀ। ਮੈਂ ਠੇਕੇਦਾਰ ਨੂੰ ਰੋਕਿਆ ਵੀ ਤੁਸੀਂ ਕੰਮ ਨਾ ਸ਼ੁਰੂ ਕਰੋ, ਮੇਰਾ ਰੌਲਾ ਚੱਲ ਰਿਹਾ।
ਅੱਛਾ ਜੀ।
ਉਹ ਠੇਕੇਦਾਰ ਚਲਿਆ ਗਿਆ। ਮੇਰੀ ਹੁਣ ਮੰਗ ਆਹੀ ਕਰਦੇ ਜੀ ਵੀ ਸਾਡਾ ਕੰਮ ਆ, ਕੇਸ ਚੱਲਦਾ, ਕੇਸ ਕਿਵੇਂ ਨਿਬੇੜੂਗਾ?
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੈਂ ਨਹੀਂ ਚੱਲਣਾ ਨਹੀਂ, ਸਾਡੇ ਪੈਸੇ ਦੇਣ, ਅਸੀਂ ਆਪਦਾ ਕੰਮ।
ਤੇ ਇਹ ਬਜਰੀ ਕਿਹਨਾਂ ਵੱਲੋਂ ਰਖਾਈ ਗਈ ਹੈ?
ਆ ਸਾਰਾ ਸਮਾਨ ਮੇਰਾ ਪਿਆ ਜੀ ਅੰਦਰ, ਬਾਜਰੀ, ਪੌੜੀ, ਸਾਰਾ ਕੁਝ, ਰੇਤਾ, ਬਾਜਰੀ, ਸੀਮੈਂਟ।
ਤੁਹਾਡੀ ਬਜਰੀ ਤੁਹਾਡੀ?
ਸਰਦਾਰ ਨੇ ਮੈਨੂੰ ਇੱਕ ਦੁਕਾਨ ਉੱਧਰ ਪੰਦਰਾਂ ਹਜ਼ਾਰ ਰੁਪਏ ਕਿਰਾਏ ਤੇ ਦਿੱਤੀ ਹੋਈ ਆ, ਉਹ ਦੁਕਾਨ ਵੀ ਮੇਰੇ ਕੋਲੇ ਆ। ਉੱਥੇ ਮੇਰਾ ਸੀਮੈਂਟ ਪਿਆ ਤੇ ਚਾਰ ਸੌ ਬੋਰੀ, ਸਾਰਾ ਕੁਛ, ਤਾਲੇ ਮੇਰੇ ਲੱਗੇ ਹੋਏ ਨੇ। ਉਹ ਸੱਤ ਮਹੀਨਿਆਂ ਤੋਂ ਮੈਂ ਇਹਨਾਂ ਨੂੰ ਕਿਰਾਇਆ ਦੇ ਰਿਹਾ।
ਠੀਕ ਹੈ ਜੀ।
ਅੱਛਾ ਜੀ।
ਹਾਂ, ਮੇਰਾ ਨਾਮ ਗੁਰਮੀਤ ਸਿੰਘ ਠੇਕੇਦਾਰ ਆ ਜੀ।
ਅੱਜ ਪ੍ਰੋਪਰਟੀ ਦਾ ਜਿਹੜਾ ਰੌਲਾ ਚੱਲਦਾ ਵਾ, ਲੋਕ ਮੌਕੇ ਤੇ ਵੀ ਹੈ, ਕੀ
ਹਾਂ,
ਐਨੇ ਕੋਈ ਡਿਗਰੀ ਵੀ ਨਹੀਂ ਹੈਗੀ,
ਕਹਿਣਾ ਚਾਹੋਗੇ?
ਮੇਰੇ ਗੱਲ ਸੁਣੋ, ਕਿਹੜੇ ਕਿਹੜੇ ਤਰਖਾਣਾਂ ਦੇ ਪੁੱਤ ਹੁੰਦੇ ਨੇ, ਉਹਨਾਂ ਕੋਲ ਕੋਈ ਡਿਗਰੀਆਂ ਨਹੀਂ ਹੁੰਦੀਆਂ।
ਠੇਕੇਦਾਰੀ ਦੀ ਡਿਗਰੀ ਨਹੀਂ ਹੈਗੀ।
ਉਹ ਸ਼ੁਰੂ ਤੋਂ ਹੀ ਨਾ ਉਹਨਾਂ ਦੇ ਖੂਨ ਦੇ ਵਿੱਚ ਹੀ, ਬਲੱਡ ਵਿੱਚ ਹੀ ਠੇਕੇਦਾਰੀ ਚੱਲਦੀ ਹੁੰਦੀ ਆ। ਹਾਂ, ਅੱਜ ਰੌਲਾ ਕੀ ਹੋਇਆ ਜੀ?
ਅੱਜ ਅੱਜ ਕੀ ਹੋਇਆ?
ਮੇਰੀ ਅਠੱਤੀ ਲੱਖ ਰੁਪਏ ਦੀ ਰਜੇਸ਼ ਐਸਐਚਓ ਸਾਹਿਬ ਨੇ ਪਰਚੀ ਬਣਾਈ ਸੀ, ਅਸੀਂ ਉਹ ਪਰਚੀ ਸਸੂ ਗਏ। ਸਾਡੀ ਕੁਲਵੰਤ ਕੌਰ ਨੇ ਕੁਛ ਨਹੀਂ ਸੁਣੀ, ਇੰਨਾ ਕੰਨੀ ਹੋ ਗਈ, ਇਹਨਾਂ ਨੇ ਪੈਸੇ ਖਵਾਤੇ ਉੱਥੇ। ਸੌ ਸਾਹਿਬ ਮੈਨੂੰ ਕਹਿੰਦਾ ਅਸੀਂ ਉਹਦੀ ਬਦਲੀ ਕਰਾ ਕੇ ਲੈ ਕੇ ਆਏ ਆ।
ਗਲਤ ਐਲੀਗੇਸ਼ਨ ਲਗਾ ਰਹੇ ਨੇ, ਗਲਤ ਐਲੀਗੇਸ਼ਨ ਲੱਗ ਰਿਹਾ।
ਆ ਆ ਬੰਦੇ ਬੁਲਾਏ ਹੋਏ ਨੇ, ਦੇਖੋ ਜੀ, ਇਹਨਾਂ ਨੇ ਬੰਦੇ ਬੁਲਾ ਕੇ ਇਹਨਾਂ ਨੇ ਕੁੱਟੇ। ਕਿਦੋਂ ਗੱਲ ਕੀਤਾ ਇਹਨਾਂ ਨੇ? ਉਦੋਂ ਮਗਰੋਂ ਕੀ ਕੀਤਾ? ਮੇਰੇ ਚੌਂਕੀਦਾਰ ਨੂੰ ਕੁੱਟਿਆ। ਮੈਂ ਇਹਨਾਂ ਤੋਂ ਪੈਸੇ ਮੰਗੇ, ਅਸੀਂ ਕਹਿੰਦੇ ਡਾਊਨ ਬੀਮ ਨਹੀਂ ਦੇਣੇ।
ਮੰਗ ਕੀ ਪ੍ਰਸ਼ਾਸਨ
ਅੱਛਾ ਜੀ।
ਮੈਂ ਮੈਂ ਤਾਂ ਡਾਊਨ ਬੀਮ ਲੈਣੀ ਲੈਣੇ ਨੇ।
ਕੱਲ ਚਾਰ ਘੰਟੇ ਸੀ,
ਪ੍ਰਸ਼ਾਸਨ ਤੋਂ ਕੀ ਮੰਗੇ ਜੀ ਹੁਣ?
ਪ੍ਰਸ਼ਾਂਤ ਤੋਂ ਮੈਂ ਤਾਂ ਮੈਨੂੰ ਛੇ ਮਹੀਨੇ ਹੋ ਗਏ ਜੀ।
ਮੈਂ ਦੱਸਦਾ ਜੀ, ਕੱਲ ਚਾਰ ਘੰਟੇ ਐਮਐਲਏ ਸਾਹਮਣੇ ਲਾਏ, ਇਹ
ਚਾ।
ਓਕੇ ਜੀ, ਇੱਕ ਮਿੰਟ ਯਾਰ, ਬੰਦ।
ਕਿਸੇ ਦੀ ਗੱਲ ਨਹੀਂ ਇਹਨੇ ਸੁਣੀ।
ਪ੍ਰੋਪਰਟੀ ਕੀ ਰੌਲਾ ਕੀ ਹੋਇਆ ਜੀ?
ਇਹ ਪ੍ਰਾਪਰਟੀ ਹੈ ਜੀ, ਇਸ ਠੇਕੇਦਾਰ ਨੂੰ ਬਣਾਉਣ ਵਾਸਤੇ ਦਿੱਤੀ ਸੀਗੀ।
ਅੱਛਾ ਜੀ।
ਤਰਤਾਲੀ ਲੱਖ ਰੁਪਏ ਦੇ ਚੁੱਕੇ ਆ।
ਥੋੜਾ ਕਰੀਮ ਰਾਮ ਲੋਗੋ ਸਾਰੇ ਦਾ
ਅੱਛਾ ਜੀ।
ਛੇ ਹਜ਼ਾਰ ਸਕੁਆਇਰ ਫੁੱਟ ਜਗ੍ਹਾ ਹੈਗੀ ਬਣਾਉਣ ਵਾਲੀ, ਤੇ ਛੇ ਹਜ਼ਾਰ ਸਕੁਆਇਰ ਫੁੱਟ ਜਗ੍ਹਾ ਬਣਾਉਣ ਵਾਲੀ ਸੀਗੀ।
ਸਰ ਇੱਧਰ। ਹਾਂਜੀ,
ਅੱਛਾ ਜੀ।
ਅਜੇ ਕੰਮ ਸੱਠ ਪਰਸੈਂਟ ਹੋਇਆ, ਪੰਜਾਹ ਪਝੱਤਰ ਪਰਸੈਂਟ ਬੰਦਾ ਪੈਸੇ ਲੈ ਚੁੱਕਾ ਹੈ, ਕੰਮ ਵੀ ਨਹੀਂ ਕਰ ਰਿਹਾ, ਨਜਾਇਜ਼ ਕਬਜ਼ਾ ਕਰ ਰਿਹਾ ਜਗ੍ਹਾ ਦੇ ਉੱਪਰ।
ਅੱਛਾ ਜੀ। ਉਹ ਕਹਿੰਦੇ ਕਿ ਮੈਂ ਘੱਟੋ ਘੱਟ ਚਾਲੀ ਲੱਖ ਰੁਪਏ ਇਹਨਾਂ ਕੋਲ ਲੈਣਾ।
ਚਾਲੀ ਲੱਖ ਲੈ, ਇੰਜੀਨੀਅਰ ਬੁਲਾ ਲਓ, ਉਹਨੇ ਪਤਾ ਲਾ ਲਓ ਕਿੰਨਾ ਪੈਸਾ ਉੱਪਰ ਲੱਗਾ, ਪਤਾ ਲੱਗ ਜਾਏਗਾ।
ਅੱਛਾ ਜੀ। ਉਹ ਕਹਿੰਦੇ ਪਹਿਲਾਂ।
ਨੌ ਸੌ ਰੁਪਏ ਸਕੁਆਇਰ ਫੁੱਟ ਦਾ ਰੇਟ ਕੀਤਾ।
ਹਾਂਜੀ।
ਇਹ ਨਜਾਇਜ਼ ਪੈਸੇ, ਲੈਂਟਰ ਟੂ ਲੈਂਟਰ ਨਾਪਿਆ ਜਾਂਦਾ, ਨਾ ਕਿ ਪਿਲਰ ਨਾਪੇ ਜਾਂਦੇ ਨੇ।
ਅੱਛਾ ਜੀ।
ਇਹ ਇਹ ਨਜਾਇਜ਼ ਕੀ ਕਰ ਰਹੇ ਨੇ? ਕਹਿੰਦੇ ਨੇ ਅਸੀਂ ਬੀਮ ਦੇ ਹੀ ਪੈਸੇ ਲੈਣੇ ਨੇ, ਡਾਊਨ ਬੀਮ ਦੇ ਹੀ ਪੈਸੇ ਲੈਣੇ ਨੇ, ਲੈਂਟਰ ਤੇ ਲੈਣੇ ਲੈਣੇ ਨੇ।
ਕੋਈ ਥਾਣੇ 'ਚ ਪਹਿਲਾਂ।
ਤੇ ਦੇਖੋ, ਡੇਢ ਫੁੱਟ ਬਾਹਰ ਨਿਕਲਿਆ, ਅਸੀਂ ਇਹਦਾ ਨੌ ਸੌ ਰੁਪਏ ਸਾਲ ਨਾਲ ਪੈਸੇ ਦੇਣੇ ਨੇ।
ਅੱਛਾ ਜੀ।
ਇਹ ਨਹੀਂ ਹੈਗਾ ਕਿ ਅਸੀਂ ਤਾਂ ਨਹੀਂ ਦੇਣੇ, ਲੇਕਿਨ ਕਹਿੰਦੇ ਜਿਹਦੇ ਉੱਪਰ ਆਪਾਂ ਲੈਂਟਰ ਪਾ ਰਹੇ ਹਾਂ ਉਹਦੇ ਥੋੜ੍ਹੀ ਪੈਸੇ ਦਿਆਂਗੇ।
ਤੁਸੀਂ ਪੈਸੇ ਦੇਣ ਨੂੰ ਤਿਆਰ ਹੋ ਜਿਹੜੇ ਰਹਿੰਦੇ ਆ?
ਪੈਸੇ ਸਾਢੇ ਸੱਤ ਲੱਖ ਰੁਪਏ ਨਿਕਲਦਾ ਜੀ, ਪਝੱਤਰ ਪਰਸੈਂਟ ਪੈਸਾ ਲੈ ਚੁੱਕੇ ਨੇ ਸਾਡੇ ਤੋਂ।
ਅੱਛਾ ਤਾਂ
ਅੱਛਾ ਜੀ।
ਪਝੱਤਰ ਪਰਸੈਂਟ ਬਿਆਲੀ ਲੱਖ ਅੱਸੀ ਹਜ਼ਾਰ ਰੁਪਏ ਅਸੀਂ ਦੇ ਚੁੱਕੇ ਹਾਂ।
ਅੱਛਾ ਜੀ।
ਸਾਡਾ ਉਲਟਾ ਹਿਸਾਬ ਕਰਦੇ ਸੱਤ ਲੱਖ ਸਾਡਾ ਨਿਕਲਦਾ ਕਿ ਬਿਲਡਿੰਗ ਕੰਪਲੀਟ ਨਹੀਂ ਹੈ, ਪਝੱਤਰ ਪਰਸੈਂਟ ਸਾਡਾ ਪੈਸਾ ਜਾ ਚੁੱਕਾ ਹੈ।
ਅੱਛਾ ਜੀ।
ਅਜੇ ਕੀ ਕਿ ਲੈਂਟਰ ਹੀ ਪਏ ਨੇ।
ਪੇਮੈਂਟ ਦਿੱਤੀ ਦੇ ਪ੍ਰੂਫ ਹੈਗੇ ਤੁਹਾਡੇ?
ਹਾਂ, ਸਾਰੇ ਪ੍ਰੂਫ ਹੈਗੇ, ਰਿਟਰਨ ਪ੍ਰੂਫ ਨੇ ਸਾਡੇ ਕੋਲ ਜੀ, ਸਾਰਾ ਕੁਝ।
ਅੱਛਾ, ਕੰਪਲੇਂਟ ਵੀ ਦਿੱਤੀ ਇਹਨਾਂ ਦੇ ਖਿਲਾਫ?
ਹਾਂ ਜੀ, ਇਹਨਾਂ ਦੇ ਖਿਲਾਫ ਕੰਪਲੇਂਟ ਥਾਣੇ ਦਿੱਤੀ ਹੋਈ ਜੀ।
ਇਹ
ਕੰਪਲੀਟ ਕੀਤੀ ਜੀ, ਕੰਪਲੀਟ
ਹਾਂ ਜੀ,
ਇਹ ਕਹਿੰਦੇ ਐਸਐਚਓ ਵੀ ਧੱਕਾ ਕਰ ਰਹੀ ਹੈ ਸਾਡੇ ਨਾਲ।
ਕੀਤੀ
ਕੌਣ ਧੱਕਾ ਕਰੇ?
ਇਹ ਕਹਿ ਰਹੇ ਨੇ ਵੀ ਐਸਐਚਓ ਧੱਕਾ ਕਰ ਰਹੀ
ਕੋਈ ਐਸੇ ਕੋਈ ਤਾਂ ਭਾਈ ਸਾਹਿਬ, ਲੇਬਰ ਕੋਰਟ ਐ ਚਲੇ ਗਏ, ਸੁਣ ਲਓ, ਲੇਬਰ ਕੋਰਟ ਐ ਚਲੇ ਗਏ,
ਕਰ ਲੈਣ ਦੋ, ਇੱਕ ਮਿੰਟ ਗੱਲ ਕਰ।
ਉਹ ਭਾਜੀ, ਉਹਨਾਂ
ਹਾਂ,
ਖੜ ਜੋ।
ਨੂੰ ਬੋਲਣ ਦੋ।
ਲੇਬਰ ਕੋਰਟ ਐ ਗਏ, ਥਾਣੇ ਐ ਚਲੇ ਗਏ, ਉਸ ਤੋਂ ਬਾਅਦ ਕੋਰਟ ਵਿੱਚ ਐ ਚਲੇ ਗਏ,
ਕਹਿੰਦਾ ਕੈਮਰਾ ਬੰਦ ਹੋਏ ਮੈਂ ਸਾਰੇ ਮੈਂ
ਅੱਛਾ ਜੀ।
ਹਰ ਪਾਸੇ।
ਹੁਣ ਮੰਗ ਕੀ ਹੈ ਪ੍ਰਸ਼ਾਸਨ ਤੋਂ, ਕੀ ਮੰਗ?
ਪ੍ਰਸ਼ਾਸਨ ਤੋਂ ਮੰਗੇ ਕਿ ਸਾਡੀ ਜਗ੍ਹਾ ਖਾਲੀ ਕਰਾ ਕੇ ਇਹਨੂੰ ਬਾਹਰ ਕੱਢਿਆ ਜਾਏ, ਸਾਢੇ ਸੱਤ ਲੱਖ ਰੁਪਏ ਦਵਾਇਆ ਜਾਏ ਇਸ ਬੰਦੇ ਕੋਲ।
ਕੋਈ ਅੱਜ ਉਹਨਾਂ ਦਾ ਆਰੋਪ ਆ ਅਹ ਕੀ ਤੁਸੀਂ ਉਹਨਾਂ ਦੇ ਚੌਂਕੀਦਾਰ ਨਾਲ ਕੁੱਟਮਾਰ?
ਉਹ ਭਾਈ ਜੀ, ਉੱਧਰ ਬਣਾ, ਸਾਡੀ ਕਿਉਂ ਬਣਾਉਣਾ?
ਅਸੀਂ ਕਾ- ਅਸੀਂ ਕਿਉਂ ਕੁੱਟਮਾਰ ਕਰਾਂਗੇ? ਸਾਡੀ ਜਗ੍ਹਾ ਉਹ ਜੋ ਮਰਜ਼ੀ ਐਲੀਗੇਸ਼ਨ ਲਾ ਦੇਣ।
ਬੰਦਾ ਦੇ ਗਿਆ।
ਸਾਡੇ ਸਵੇਰੇ ਇਹਨੂੰ ਬੰਦੇ ਨੇ ਕੁੱਟਿਆ, ਜਿਹੜਾ ਬੰਦਾ ਕੰਮ ਕਰਨ ਆਇਆ, ਉਹਨੂੰ ਕਹਿੰਦਾ ਤੁਸੀਂ ਜ਼ਮੀਨ 'ਚ ਗੱਡ ਦਿਆਂਗੇ।
ਅੱਛਾ ਜੀ।
ਇਹ ਇਹਦੇ ਜੋ ਅਲਫਾਜ਼ ਸੀਗੇ ਸਵੇਰੇ, ਉਹ ਬੰਦਾ ਵੀ ਹੈਗਾ।
ਅੱਛਾ ਭਾਈ, ਭਾਈ ਜੀ, ਇੱਕ ਇਹਨਾਂ ਨੇ ਆਰੋਪ ਹੋਰ ਲਾਇਆ ਤੁਹਾਡੇ ਤੇ ਵੀ ਚੌਕੀਦਾਰ ਨੂੰ ਕੁੱਟਿਆ ਤੁਸੀਂ।
ਹਾਂਜੀ, ਅਸੀਂ ਚੌਂਕੀਦਾਰ ਨੂੰ ਨਹੀਂ ਕੁੱਟਿਆ, ਇਹਨਾਂ ਨੇ ਸਾਡਾ ਬੰਦਾ ਸਵੇਰੇ ਕੁੱਟਿਆ। ਉਹ ਬੰਦੇ ਦੀ ਕੰਪਲੇਂਟ ਥਾਣੇ ਜਾ ਚੁੱਕੀ ਹੋਈ ਹੈ।
ਆ ਬੰਦਾ ਹੀ ਲਿਆਓ ਜੀ,
ਐਮਐਲਏ ਕਟਾ ਦੀ।
ਹਾਂ, ਅਸੀਂ ਸਵੇਰੇ ਐਲਐਮਆਰ ਨਹੀਂ ਕਟਾਈ। ਇਹ ਕਹਿੰਦੇ ਅਸੀਂ ਬੰਦੇ ਨੂੰ ਜਿੰਦਾ ਕੱਢ ਦਿਆਂਗੇ।
ਉੱਪਰੋਂ ਦੀ ਬਦਮਾਸ਼ੀ ਕਰਨ ਆਇਆ।
ਅੱਛਾ ਜੀ।
ਕਹਿੰਦਾ ਅਗਰ ਤੂੰ ਨਹੀਂ ਜ- ਕੰਮ ਛੋੜ ਰੱਖੇਗਾ, ਅਸੀਂ ਤੇ ਜ਼ਮੀਨ ਜਿੰਦਾ ਕੱਢ ਦਿਆਂਗਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਹਨਾਂ ਨੂੰ ਬਾਹਰ ਕੱਢਿਆ ਜਾਏ, ਸਾਡਾ ਸੱਤ ਲੱਖ ਰੁਪਏ ਤੋਂ ਦਵਾਇਆ ਜਾਏ।
ਹੁਣ ਮੇਰੀ ਮੇਰੀ ਵੀ ਗੱਲ।
ओके भाई, एक मिनट। क्या नाम है जी आपका?
शिवलाल,
अच्छा, क्या बात हुई आपके साथ? मारपीट किसने की है?
ਆਈਡੀ ਉਪਰਾ ਕਰ।
सामने देखो उधर।
मैं चौकीदार हूँ, चौकीदार हूँ।
इधर इधर इधर।
आया, दो बंदे आए, फिर चार पांच आए,
सामने सामने देखो।
हाँ चार पांच आए। फिर मैं मेरे को बुलाए अंदर
इधर देखो इधर।
बाबा, उधर देख, उधर की।
ਹੈਲੋ ਆ ਭਾਜੀ, ਮੈਂ ਇੰਟਰਵਿਊ ਕਰਦਾ, ਮੈਂ ਕਰਦਾ ਤੁਹਾਨੂੰ ਬੈਕ।
कि मतलब कितने, मतलब कौन रहता है यहाँ पे। मैं कहा मैं ही रहता हूँ।
अच्छा।
कहता अंदर आओ। अंदर ले गए, अंदर ले जाए के बाद मेरे को मार मार के हालत ख़राब कर दी।
क्या नाम था, कौन थे वो लोग?
कभी पहले देखा उनको?
हाँ देखा हूँ, सरदार के लड़के लड़के थे।
कौन है वो? अच्छा, बिल्डिंग के, के
आपको क्यों पीटा उन्होंने?
अब पता नहीं है, नहीं मैं पता नहीं था।
मारा ज्यादा
मारा बहुत अभी तक दर्द कर रहा है पूरा।
ਕੀ ਤੁਹਾਨੂੰ ਮੁੱਕੀਆਂ ਮਾਰੀਆਂ ਸੀ?
मार दिया यहाँ लंबे पा दिया इधर से, बस उस पर लात जूता लात जूता, डंडे नहीं मारे, बस जूता पहने हुए जांग पे इधर पे
कि,
अच्छा,
कुछ कहा भी उन्होंने आपको?
पीछे पीछे। कहता भाग गया पहचो साले, कर्जा कब्जा करने पर लगे। मैं कहा गरीब आदमी पड़ा हूँ,
आप तुम काम करोगे कि छोड़ के जाओगे काम?
अब छोड़ के जाने पड़े, क्या करूँ, मार देगा फिर, और डर नहीं लगा भाई तो थोड़े मारा मार दे जान से काट दे पर।
डर लग रहा है अब। चल ठीक है।
ਵੀ ਇੱਥੇ ਵਿਵਾਦ ਹੋਇਆ ਪ੍ਰੋਪਰਟੀ ਲੈ ਕੇ, ਤੁਸੀਂ ਮੌਕੇ ਤੇ ਪਹੁੰਚੇ, ਕੀ ਕਹਿਣਾ ਚਾਹੋਗੇ ਜੀ, ਕੀ ਮਾਮਲਾ?
ਪ੍ਰੋਪਰਟੀ ਦੇ ਮਾਲਕ ਤੇ ਠੇਕੇਦਾਰ ਦੇ ਵਿਵਾਦ ਸੀ। ਅਸੀਂ ਦੋਵਾਂ ਨਾਲ ਗੱਲ ਕੀਤੀ ਹੈ। ਜੋ ਠੇਕੇਦਾਰ ਨੇ ਆਪਣਾ ਕੰਟਰੈਕਟ ਐਗਰੀਮੈਂਟ ਬਣਾਇਆ ਸੀ, ਉਹਨਾਂ ਨੂੰ ਲੈ ਕੇ ਮੈਂ ਆਪਣੇ ਆਫਿਸ ਬੁਲਾਇਆ, ਨਾਲ ਜਿਹੜੇ ਮਾਲਕ ਆ ਉਹਨਾਂ ਨੂੰ ਵੀ, ਤੇ ਜਿਹੜਾ ਅਸੀਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਇਆ, ਜਿਹੜਾ ਕੋਈ ਲੈ ਕੇ ਲੈਣ ਦੇਣ ਹੋਊਗਾ, ਪੰਚਾਇਤ 'ਚ ਬਹਿ ਕੇ ਸੋਲਵ ਕਰ ਲਾਂਗੇ, ਜੋ ਜਾਇਜ਼ ਹੋਊਗਾ ਉਹ ਆਪਾਂ। ਇਸ ਤੋਂ ਇਲਾਵਾ ਜਿਹੜੇ ਨਾਲ ਦੇ ਕੰਟਰੈਕਟਰ ਹੈਗੇ ਆ, ਇੱਕ ਦੋ ਬੁਲਾਵਾਂਗੇ, ਉਹਦਾ ਸਰਵੇ ਕਰਾ ਲਾਂਗੇ ਵੀ ਜਿਨ੍ਹਾਂ ਨੌਲੇਜ ਹੈ ਜਿਨ੍ਹਾਂ ਨੂੰ ਕੰਮਾਂ ਬਾਰੇ, ਉਹ ਆਪਾਂ ਬਹਿ ਕੇ ਇਹਨਾਂ ਦਾ ਬਹਿ ਕੇ ਨਿਬੇੜ ਦਾਂਗੇ।
ਜਿਨ੍ਹਾਂ ਨੂੰ ਕੰਮ ਬਾਰੇ ਨੌਲੇਜ ਆ।
ਤੇ ਜਿਹੜੇ ਮਾਲਕ ਨੇ ਉਹਨਾਂ ਦਾ ਕਹਿਣਾ ਕਿ ਮਤਲਬ ਧੱਕਾ ਕੀਤਾ ਜਾ ਰਿਹਾ, ਮੈਨੂੰ ਮੈਨੂੰ ਧਮਕੀਆਂ ਵੀ ਦਿੱਤੀਆਂ ਜਾਨਾਂ ਮਾਰਨ।
ਦੇਖੋ, ਉਹ ਗੱਲ ਮਾਲਕ ਨੇ ਮੈਨੂੰ ਵੀ ਫੋਨ ਕੀਤਾ ਸੀ, ਕੰਟਰੈਕਟਰ ਬਾਰੇ ਇਹਨਾਂ ਨੇ ਗੱਲ ਕੀਤੀ ਆ ਵੀ ਆਪਾਂ ਨੂੰ ਕਬਜ਼ਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬੀ ਵਾਸੀ ਆ ਆਪਣੇ, ਇਹ ਭੱਜ ਨਹੀਂ ਚੱਲੇ ਇੱਥੋਂ, ਇਹ ਸਮਾਨ ਵੀ ਇੱਥੇ, ਬਿਲਡਿੰਗ ਵੀ ਇੱਥੇ, ਸਭ ਕੁਝ ਇੱਥੇ, ਪਰ ਆਪਾਂ ਕਿਸੇ ਨਾਲ ਧੱਕੇਸ਼ਾਹੀ ਕਰੀਏ ਉਹ ਵੀ ਗਲਤ ਗੱਲ ਆ, ਜਾਇਜ਼ ਨਹੀਂ ਉਹ ਗੱਲਾਂ। ਮੈਂ ਇਹਨਾਂ ਨੂੰ ਵੀ ਕਹਾਂਗਾ, ਜਿਹੜਾ ਠੇਕੇਦਾਰ ਆ, ਇਹ ਗੱਲਾਂ ਪਿਆਰ ਨਾਲ ਬਹਿ ਕੇ ਮੁੱਕਣ ਵਾਲੀ ਹੁੰਦੀ ਆ, ਨਾ ਕਿ ਧੱਕੇਸ਼ਾਹੀ ਗੁੰਡਾਗਰਦੀ ਨਾਲ ਹੁੰਦੀ ਆ।
ਠੇਕੇਦਾਰ ਦਾ ਇਹ ਵੀ ਕਹਿਣਾ ਮੇਰੇ ਜਿਹੜੇ ਗਾਰਡ ਦੇ ਨਾਲ ਕੁੱਟਮਾਰ ਵੀ ਕੀਤੀ ਜੀ ਇਹਨਾਂ ਨੇ।
ਮਾਲਕ ਨਾਲ ਜਦ ਕੋਈ ਮਾਲਕ ਦੀ ਬਿਲਡਿੰਗ 'ਚ ਤੁਹਾਡੇ ਘਰੇ ਕੋਈ ਵੜੂਗਾ ਆ ਕੇ, ਕੋਈ ਮਾਰਕੁੱਟ ਵੀ ਕਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ ਆ। ਤੇ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਜਿਹੜਾ ਬਹਿ ਕੇ ਸੋਲੂਸ਼ਨ ਨਿਕਲਦੇ ਹੁੰਦੇ, ਨਾ ਕਿ ਲੜਾਈ ਝਗੜੇ ਨਾਲ ਨਿਕਲਦੇ ਹੁੰਦੇ ਆ ਜਾਂ ਕਬਜ਼ਿਆਂ ਨਾਲ ਨਹੀਂ ਨਿਕਲਦੇ ਹੁੰਦੇ ਆ। ਬਹਿ ਕੇ ਆਪਣੇ ਦਫ਼ਤਰ ਬੁਲਾਵਾਂਗੇ ਦੋਵੇਂ ਪਾਰਟੀਆਂ ਨੂੰ, ਦੋਵਾਂ ਦੀ ਸੁਣਾਂਗੇ ਤੇ ਇਹਦਾ ਜੇ ਆਪਣਾ ਗਰੀਬ ਬੰਦਾ ਇਹਦੇ ਨਾਲ ਖੜਾਂਗੇ, ਨਾਲ ਕੋਈ ਗੱਲ ਨਹੀਂ, ਤੇ ਮਾਲਕ ਨਾਲ ਵੀ ਖੜਾਂਗੇ ਅਸੀਂ। ਜੇ ਮਾਲਕ ਨਾਲ ਧੱਕਾ ਹੋਊਗਾ ਤਾਂ ਮਾਲਕ ਉਹ ਧੱਕਾ ਉਹਦੇ ਨਾਲ ਕਰੂਗਾ ਤਾਂ ਅਸੀਂ ਮਾਲਕਾਂ ਨਾਲ ਵੀ ਖੜਾਂਗੇ। ਠੀਕ ਹੈ, ਅਸੀਂ ਕਹਾਂਗੇ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਕਰੋ।
ਤੁਸੀਂ ਕਿਹੜੇ ਪਾਸੇ?